ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sandhu Dairy Farm Barnala ਤੇ ਜੀ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਗੱਭਣ ਵਹਿੜ ਸੇਲ ਵਾਸਤੇ ਲੈ ਕੇ ਆਏਗੇ ਤੇ ਪਿੰਡ ਬਾਈ ਦਾ ਸੰਧੂ ਖੁਰਦ, ਜ਼ਿਲ੍ਹਾ ਬਠਿੰਡਾ ਪੈ ਜਾਂਦਾ, ਤਹਿਸੀਲ ਦੋਸਤੋ ਰਾਮਪੁਰਾ ਫੂਲ ਪੈ ਜਾਂਦੀ ਹੈਗੀ। ਕੰਟੈਕਟ ਨੰਬਰ ਆਪਾਂ ਬਾਈ ਤੋਂ ਪੁੱਛ ਲੈਂਦੇ ਆ ਜੀ। ਹਾਂਜੀ ਬਾਈ, ਕੰਟੈਕਟ ਨੰਬਰ ਆਪਣਾ ਕਿੰਨਾ ਹੈਗਾ ਜੀ?
ਅੱਸੀ ਇੱਕ ਸੌ ਚੌਵੀ ਇਕਾਸੀ ਹਜ਼ਾਰ ਬਾਈ।
ਦੋਸਤੋ, ਅੱਸੀ ਇੱਕ ਚੌਵੀ ਇਕਿਆਸੀ ਹਜ਼ਾਰ ਇਹ ਬਾਈ ਦਾ ਕੰਟੈਕਟ ਨੰਬਰ ਹੈਗਾ ਜੀ।
ਹਾਂਜੀ ਹਾਂਜੀ।
ਤੇ ਪਿੰਡ ਸੰਧੂ ਖੁਰਦ, ਜ਼ਿਲ੍ਹਾ ਬਠਿੰਡਾ ਪੈ ਜਾਂਦਾ ਹੈਗਾ। ਤੇ ਬਾਈ ਤੋਰ ਦੇ ਵਹਿੜ ਨੂੰ ਵਿਹੜੇ ਚ ਲੰਬੀ ਜੀ।
ਹਾਂਜੀ, ਮੈਂ ਲੰਬੀ ਤੋਰ ਦਿੰਦਾ ਜੀ।
ਦੋਸਤੋ, ਵਹਿੜ ਦੇ ਦਿਨ ਕਿੰਨੇ ਕ ਬਾਕੀ ਹੈਗੇ ਬਾਈ?
ਹੈਗਾ ਬਾਈ ਇਹਦੇ ਪੰਜ ਤੋਂ ਸੱਤ ਦਿਨ ਬਾਕੀ।
ਪੰਜ ਤੋਂ ਦਸ ਸੱਤ ਦਿਨ ਦੋਸਤੋ ਜਿਹੜੇ ਦੇ ਬਾਕੀ ਹੈਗੇ। ਤੇ ਦੂਜਾ ਸੂਆ ਵੀਰ ਨੇ ਆਪਾਂ ਨੂੰ ਇਹ ਦੱਸੀ ਹੈਗੀ ਵਹਿੜ ਸੂੰਦੀ ਹੈਗੀ। ਬਾਕੀ ਜਾਨ ਜਾਂ ਸੰਭੀ ਵਾਲੀ ਬਹੁਤ ਜ਼ਿਆਦਾ ਹੈਗੀ, ਖਿੱਚੀ ਫਿਰਦੀ ਹੈਗੀ ਐਨ।
ਹਾਂਜੀ ਹਾਂ।
ਤੇ ਬਾਕੀ ਲੇਵੇ ਲੂਵੇ ਦੀ ਸੈਟਿੰਗ ਬਹੁਤ ਜ਼ਿਆਦਾ ਚੰਗੀ ਹੈਗੀ। ਬੈਕ ਸਾਈਡ ਤੋਂ ਦਿਖਾਉਣਾ ਦੋਸਤੋ ਆਪਾਂ, ਫਾੜੀ ਵਾਲਾ ਅਡਰ ਹੈ ਬਿਲਕੁਲ। ਤੇ ਥਣ ਤੁਹਾਨੂੰ ਪੂਰਾ ਮੁੱਠੀ ਵਾਲਾ ਲੱਗਿਆ ਵਾਗਾ ਤੇ ਚਵਾਈ ਪੂਰੀ ਚੰਗੀ ਹੋਊਗੀ ਵਹਿੜ ਦੀ। ਬਾਕੀ ਵਜਨ ਵਜੂਦ ਢਾਂਚਾ ਢੂੰਚਾ ਬਹੁਤ ਜ਼ਿਆਦਾ ਵੱਡਾ ਹੈਗਾ ਵਹਿੜ ਦਾ।
ਛੇ ਦੰਦ ਆ ਜੀ ਮੂੰਹੋਂ।
ਤੇ ਦੁੱਧ ਕਿੰਨਾ ਪਾ ਦੂ ਬਾਈ ਇਸ ਵਾਰ?
ਦੁੱਧ ਵੀਹ ਪਲੱਸ ਪਾਊ ਬਾਈ।
ਦੋਸਤੋ, ਵੀਹ ਕਿਲੋ ਦੀ ਬਾਈ ਕਹਿੰਦਾ ਉਮੀਦ ਹੈਗੀ ਹੈ ਕਿ ਵੀਹ ਤੋਂ ਪਲੱਸ ਪਲੱਸ। ਤੁਸੀਂ ਦੋਸਤੋ ਬਾਹਲਾ ਨਾ ਮੰਨੋ, ਵੀਹ ਕਿਲੋ ਦੁੱਧ ਮੰਨ ਕੇ ਲੈ ਲਿਓ ਵੈੜ। ਬਾਕੀ ਗਰਮੀਆਂ ਦਾ ਤੋਹਫਾ, ਗਰਮੀ ਬਿਲਕੁਲ ਨਾ ਦੇ ਬਰਾਬਰ ਹੀ ਮੰਨਣੀ ਆ, ਫੈਟ ਫੂਟ ਚੰਗੀ ਆਊਗੀ ਵੈੜ ਦੀ। ਤੇ ਡਿਮਾਂਡ ਕੀ ਕੀਤੀ ਹੈ ਬਾਈ ਆਪਾਂ ਇਹਦੀ?
ਡਿਮਾਂਡ ਫੋਨ ਤੇ ਕਰਾਂਗੇ ਬਾਈ।
ਦੋਸਤੋ, ਡਿਮਾਂਡ ਆ ਜਿਹੜੀ ਬਾਈ ਕਹਿੰਦਾ ਫੋਨ ਤੇ ਕਰਾਂਗੇ। ਬਾਕੀ ਜਿਹੜੇ ਆਪਾਂ ਅੱਗੇ ਤੋਂ ਹਵਾਨੇ ਦਾ ਸਾਈਜ਼ ਉਹ ਦਿਖਾ ਦਿੰਦੇ ਆ ਤੁਹਾਨੂੰ। ਥਣ ਥੁਣ ਦੇਖੋ ਤੁਸੀਂ, ਪੂਰੇ ਮੁੱਠੀ ਵਾਲੇ ਲੱਗੇ ਹੈਗੇ। ਬੈਕ ਸਾਈਡ ਤੋਂ ਵੀ ਦੋਸਤੋ ਹਵਾਨਾ ਤੁਸੀਂ ਦੇਖ ਸਕਦੇ ਹੋ, ਅਗਾਂਹ ਤੋਂ ਵੀ ਦੇਖ ਸਕਦੇ ਹੋ। ਬਹੁਤ ਜ਼ਿਆਦਾ ਚੰਗੇ ਢਾਂਚੇ ਦੀ ਹੈਗੀ। ਲੈ ਚੱਲ ਬਾਈ। ਮੁੱਲ ਬਾਈ ਕਹਿੰਦਾ ਦੋਸਤੋ ਫੋਨ ਤੇ ਕਰਾਂਗੇ। ਬੈਕ ਸਾਈਡ ਦਾ ਢਾਂਚਾ ਦੇਖੋ ਵੈੜ ਦੇ ਲੇਵੇ ਦਾ। ਤੇ ਬਾਈ ਦੇ ਘਰੇਲੂ ਪਸ਼ੂ ਰੱਖੇ ਵੇ ਹੈਗੇ ਤੇ ਘਰ ਦੀ ਵੈੜ ਆ ਦੋਸਤੋ, ਬਹੁਤ ਜ਼ਿਆਦਾ ਚੰਗੀ ਹੈਗੀ ਵੈੜ। ਬੈਕ ਸਾਈਡ ਤੋਂ ਦੇਖੋ ਹਵਾਨਾ ਤੁਸੀਂ ਵੈੜ ਦਾ ਦੋਸਤੋ, ਬਹੁਤ ਜ਼ਿਆਦਾ ਚੰਗੀ ਹੈਗੀ। ਬਾਈ ਦੇ ਬਾਕੀ ਵੀ ਦੋਸਤੋ ਪਸ਼ੂ ਜਿਹੜੇ ਘਰੇ ਰੱਖੇ ਹੋਏ ਹੈਗੇ, ਸੋਹਣੇ ਪਸ਼ੂ ਰੱਖਦਾ ਬਾਈ ਤੇ ਵਧੀਆ ਚੰਗੀ ਸੰਭੀ ਪਲੀ ਹੈਗੀ ਵੈੜ। ਦੋਸਤੋ, ਧੰਨਵਾਦ ਵੀਡੀਓ ਦੇਖਣ ਲਈ।